ਭਾਰਤੀ ਜਨਤਾ ਪਾਰਟੀ ਦੀ ਲੋਕ ਸਭਾ ਮੈਂਬਰ kangana ranaut ਅਤੇ ਸੈਂਟਰਲ ਇੰਡਸਟਰੀਅਲ ਸਿਕਿਉਰਿਟੀ ਫੋਰਸ ਦੀ ਸਿਪਾਹੀ Kulwinder Kaur ਵਿਚਕਾਰ ਜੋ ਵਿਵਾਦ ਵਧਿਆ, ਉਹਦੇ ਨੂੰ ਲੈ ਕੇ ਇੱਕ ਹੋਰ ਐਂਟਰੀ ਹੋਈ ਹੈ। ਅਸਲ 'ਚ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਤੇ ਭਾਰਤੀ ਜਨਤਾ ਪਾਰਟੀ ਦੇ ਸਮਰਥਕਾਂ ਤੇ ਖਾਸ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਇੱਕ ਸਮਰਥਕ ਵੱਲੋਂ ਉਸ ਔਰਤ ਨੂੰ Kulwinder Kaur ਦੀ ਮਾਂ ਕਰਕੇ ਬਦਨਾਮ ਕੀਤਾ ਗਿਆ ਕਿ ਇਹ Kulwinder Kaur ਦੀ ਮਾਂ ਵਾ, ਜਿਹੜੇ ਰੋਸ ਧਰਨਿਆਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਾਉਂਦੇ ਨੇ, ਤੇ ਇਸ ਕਰਕੇ Kulwinder Kaur ਨੂੰ ਗੁੜ੍ਹਤੀ ਇਸ ਤਰ੍ਹਾਂ ਦੀ ਮਿਲੀ ਹੋਊਗੀ ਜੋ ਉਸਨੇ ਥੱਪੜ ਮਾਰਿਆ kangana ranaut ਦੇ। ਜਿਹੜੀ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਵੱਲੋਂ ਇਹ ਵਾਇਰਲ ਕੀਤੀ ਗਈ ਹੈ ਵੀਡੀਓ, ਉਹ ਅਸਲ ਦੇ ਵਿੱਚ ਆਂਗਣਵਾੜੀ ਯੂਨੀਅਨ ਸੀਟੂ ਦੀ ਪ੍ਰਧਾਨ ਊਸ਼ਾ ਰਾਣੀ ਦੀ ਹੈ, ਤੇ ਊਸ਼ਾ ਰਾਣੀ ਹੁਣ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਕਰਨਗੇ ਜਿਨ੍ਹਾਂ ਨੇ ਉਹਨਾਂ ਨੂੰ ਬਿਨਾਂ ਵਜ੍ਹਾ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਪੂਰੀ ਵਾਰਤਾਲਾਪ ਅਸੀਂ ਊਸ਼ਾ ਰਾਣੀ ਹੁਣਾਂ ਦੇ ਨਾਲ ਕੀਤੀ।
ਊਸ਼ਾ ਰਾਣੀ ਜੀ, ਇਹ ਦੱਸੋ ਕਿ ਇੱਕ ਤੁਹਾਡੀ ਵੀਡੀਓ ਕਾਫੀ ਵਾਇਰਲ ਹੋ ਰਹੀ ਆ ਕਿ ਤੁਸੀਂ Kulwinder Kaur ਦੀ ਮਾਂ ਹੋ, ਜਿਹੜੇ ਬੀਜੇਪੀ ਖਿਲਾਫ ਨਾਅਰੇਬਾਜ਼ੀ ਕਰ ਰਹੇ ਨੇ, ਇਹ ਸੱਚਾਈ ਕੀ ਆ?
ਉਹਦੇ ਵਿੱਚ ਇਹ ਹੈ ਕਿ ਨਾ ਮੈਂ Kulwinder Kaur ਨੂੰ ਜਾਣਦੀ ਹਾਂ ਔਰ ਜਿੱਥੇ ਤੱਕ ਹੋ ਸਕਦਾ Kulwinder Kaur ਵੀ ਮੈਨੂੰ ਨਹੀਂ ਜਾਣਦੀ ਹੋਵੇਗੀ।
ਜੀ ਜੀ ਜੀ।
ਤੇ ਜਿਹੜਾ ਇਹ ਵੀਡੀਓ ਹੈ ਵਾਇਰਲ ਹੋ ਰਿਹਾ ਹੈ, ਇਹ ਵੀਡੀਓ ਕਿਸਾਨ ਅੰਦੋਲਨ ਦੇ ਸਮੇਂ 13 ਦਸੰਬਰ 2020 ਨੂੰ
ਜੀ, ਜੀ ਜੀ
ਦਿੱਲੀ ਜੈਪੁਰ ਹਾਈਵੇ ਸਾਂਝਾ ਬਾਰਡਰ ਤੇ ਜਾਮ ਕਰਨ ਦੇ ਟਾਈਮ ਦਾ ਹੈ।
ਜੀ।
ਉਸ ਟਾਈਮ ਵੀ ਇਹ ਮੁਰਦਾਬਾਦ ਦੇ ਨਾਰੇ ਹਰ ਪੋਲੀਟੀਕਲ ਪਾਰਟੀ ਲਾਉਂਦੀ ਹੈ, ਹਰ ਟ੍ਰੇਡ ਯੂਨੀਅਨ ਲਾਉਂਦੀ ਹੈ, ਹਰ ਆਰਗੇਨਾਈਜੇਸ਼ਨ ਲਾਉਂਦੀ ਹੈ।
ਜੀ।
ਉਹ ਮੁਰਦਾਬਾਦ ਦਾ ਹੀ ਨਾਰਾ ਹੈ।
ਜੀ।
ਇਹਨਾਂ ਨੇ, ਰਾਈਟ ਵਿੰਗ ਵਾਲਿਆਂ ਨੇ, ਬੀਜੇਪੀ ਵਾਲਿਆਂ ਨੇ ਉਦੋਂ ਵੀ ਇਸ ਚੀਜ਼ ਨੂੰ ਬੜਾ ਹਾਈਲਾਈਟ ਕਰਕੇ ਦਿਖਾਇਆ ਸੀ ਕਿ ਮੋਦੀ ਨੂੰ ਮਰ ਗਿਆ ਕਿਹਾ।
ਜੀ।
ਹੁਣ ਕੋਈ ਵੀ ਮੁਰਦਾਬਾਦ ਦਾ ਨਾਰਾ ਲਾਉਂਦਾ, ਸਭੀ ਲਾਉਂਦੇ, ਬੀਜੇਪੀ ਵਾਲੇ ਵੀ ਲਾਉਂਦੇ, ਦੂਜੇ ਵੀ ਲਾਉਂਦੇ ਆ।
ਜੀ।
ਇਹ ਤਾਂ ਨਾਰਾ ਹੈ, ਜਿੰਦਾਬਾਦ ਮੁਰਦਾਬਾਦ।
ਜੀ ਜੀ।
ਪਰ ਮੈਂ ਹੈਰਾਨ ਹਾਂ ਜਦੋਂ ਮੈਂ ਮੇਰੇ ਨੂੰ ਸਾਡੇ ਨਿਊਜ਼ ਕਲਿੱਕ ਦੇ ਪੱਤਰਕਾਰ ਤੋਂ ਮੈਨੂੰ ਕਾਲ ਆਈ ਕਿ ਇਹ 'ਚ ਕਿੰਨੀ ਸੱਚਾਈ ਹੈ, ਕਿਉਂਕਿ ਉਹ ਉਹਨਾਂ ਨੇ ਪਰਸਨਲੀ ਮੈਨੂੰ ਦੇਖਿਆ ਨਹੀਂ ਸੀ ਕਦੇ ਜਾਂ ਮਿਲੇ ਨਹੀਂ ਸੀਗੇ।
ਜੀ ਜੀ ਜੀ।
ਤੇ ਮੈਂ ਕਿਹਾ ਵੀ ਇਹ ਤਾਂ ਸਾਡਾ 2020 ਦੀ 13 ਦਸੰਬਰ ਦੀ ਸਾਂਝਾਪੁਰ ਬਾਰਡਰ ਦੀ ਵੀਡੀਓ ਹੈ।
ਜੀ।
ਪਰ ਇਹ ਜਿਹਨੇ ਵੀ ਕੀਤਾ ਗਲਤ ਕੀਤਾ, ਐਦਾਂ ਕਿਸੇ ਨੂੰ ਜੋੜਨਾ ਇਹ ਸਹੀ ਨਹੀਂ।
ਜੀ। ਅੱਛਾ, ਇੱਕ ਹੋਰ ਦੱਸੋ, ਜਿਨ੍ਹਾਂ ਨੇ ਇਹ ਵੀਡੀਓ ਪਾਈ ਹੈ, ਤੁਹਾਡੀ ਵਾਇਰਲ ਕੀਤੀ ਆ, ਉਹਨਾਂ ਦੀ ਤਸਵੀਰ ਦੇ ਉੱਪਰ ਫੋਟੋ ਦੇਖੀ ਹੋਊਗੀ, ਕਿਹਨਾਂ ਦੇ ਨਾਲ ਲੱਗੀ ਹੈਗੀ ਹੈ ਜਿਨ੍ਹਾਂ ਨੇ?
ਉਹਨਾਂ ਨੇ ਤਾਂ ਫੋਲੋਵਰ ਨੇ ਉਹ ਪ੍ਰਧਾਨ ਮੰਤਰੀ ਦੇ।
ਅੱਛਾ ਜੀ।
ਹਾਂਜੀ, ਨਰਿੰਦਰ ਮੋਦੀ ਦੇ ਫੋਲੋਵਰ ਨੇ।
ਤੇ ਉਹ ਜਿਹੜੀ ਪ੍ਰਧਾਨ ਮੰਤਰੀ ਸਾਹਿਬ ਦੇ ਨਾਲ ਜਿਨ੍ਹਾਂ ਦੀ ਫੋਟੋ, ਉਹਨਾਂ ਨੇ ਹੀ ਤੁਹਾਡੀ ਵੀਡੀਓ ਵਾਇਰਲ ਕੀਤੀ ਹੈ?
ਹਾਂਜੀ ਹਾਂਜੀ ਹਾਂਜੀ, ਉਹਨਾਂ ਨੇ ਹੀ ਵਾਇਰਲ ਕੀਤੀ।
ਅੱਛਾ ਜੀ। ਪਰ ਤੁਸੀਂ ਤੇ ਕਿਸੇ ਕਿਸਾਨੀ ਪਾਰਟੀ ਦੇ ਨਾਲ ਸੰਬੰਧ ਵੀ ਨਾਲ ਰੱਖਦੇ ਨਾ ਜੀ?
ਜੀ।
ਨਹੀਂ, ਮੇਰਾ ਕਿਸਾਨੀ ਪਾਰਟੀ ਨਾਲ ਕੋਈ ਸੰਬੰਧ ਨਹੀਂ, ਕਿਉਂਕਿ ਜਦ ਕਿਸਾਨ ਅੰਦੋਲਨ ਸੀ ਉਦੋਂ ਦੇਸ਼ ਦੇ ਸਾਰੇ ਕਿਸਾਨ ਮਜ਼ਦੂਰ ਇਕੱਠੇ ਹੋ ਕੇ ਲੜੇ ਤੇ ਮੈਂ ਮਜ਼ਦੂਰ ਜਥੇਬੰਦੀ ਦੀ CITU ਦੀ ਨੈਸ਼ਨਲ ਸੈਕਟਰੀ ਹਾਂ।
ਜੀ। ਜੀ।
ਤੇ ਭਾਈਚਾਰਕ ਸਾਂਝ ਸੀ। ਜਦੋਂ ਕਿਸਾਨ ਅੰਦੋਲਨ ਸੀ ਤਾਂ ਹਰ ਮਜ਼ਦੂਰ ਦੀ, ਹਰ ਲੜਨ ਵਾਲੇ ਲੋਕ ਦੀ, ਹਰ ਇਨਸਾਫ ਪਸੰਦ ਲੋਕ ਸੀ ਜਿਹੜੇ, ਉਹ ਸਾਰੇ ਇਸ ਅੰਦੋਲਨ ਦੇ ਵਿੱਚ ਸੀਗੇ।
ਜੀ। ਜੀ।
ਇਹ ਤਾਂ ਪੂਰੀ ਦੁਨੀਆ ਗਵਾਹ ਹੈ ਕਿ ਜਦੋਂ ਦਿੱਲੀ ਦੀ ਬਰੂਹਾਂ ਤੇ ਅੰਦੋਲਨ ਲੜਿਆ ਗਿਆ, ਉਹਦੇ ਵਿੱਚ ਹਰ ਬੱਚਾ ਬੱਚਾ, ਜਿਨ੍ਹਾਂ ਨੇ ਕਦੇ ਆਰਗੇਨਾਈਜੇਸ਼ਨ ਬਾਰੇ ਸੁਣਿਆ ਵੀ ਨਹੀਂ ਸੀ, ਉਹਨਾਂ ਨੂੰ ਵੀ ਇਹ ਲੱਗ ਰਿਹਾ ਸੀ ਕਿ ਕਿਸਾਨਾਂ ਦੇ ਨਾਲ ਗਲਤ ਹੋ ਰਿਹਾ।
ਜੀ। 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 ਜੀ।
ਤੇ ਮਜ਼ਦੂਰਾਂ ਦੇ ਲਈ ਤਾਂ ਉਸ ਤੋਂ ਪਹਿਲਾਂ ਵੀ 4 ਲੇਬਰ ਕੋਡ ਆ ਗਏ ਸੀ।
ਜੀ।
ਉਸ ਤੋਂ ਬਾਅਦ ਇਹ ਕਿਸਾਨ ਵਿਰੋਧੀ ਕਾਨੂੰਨ ਆਏ ਤੇ ਉਹਦੇ ਵਿੱਚ ਪੂਰਾ ਹਿੰਦੁਸਤਾਨ ਔਰ ਖਾਸ ਕਰਕੇ ਉੱਤਰੀ ਭਾਰਤ ਦੇ ਕਿਸਾਨ ਮਜ਼ਦੂਰ ਬਹੁਤ ਵੱਡੀ ਗਿਣਤੀ ਦੇ ਵਿੱਚ ਸੀ ਤੇ ਅਸੀਂ ਵੀ ਉਸੇ ਕਿਸਾਨ ਮਜ਼ਦੂਰ ਪਰਿਵਾਰਾਂ ਦੇ ਹਿੱਸਾ ਤੇ ਉਸੇ ਲੜਾਈ ਦਾ ਹਿੱਸਾ ਅਸੀਂ ਸੀਗੇ।
ਜੀ। ਤੁਹਾਨੂੰ ਕਿਉਂ ਲੱਗਦਾ ਕਿ ਜਿਨ੍ਹਾਂ ਨੇ ਬਦਨਾਮ ਕੀਤਾ, ਜਿਨ੍ਹਾਂ ਨੂੰ ਤੁਸੀਂ ਕਹਿ ਰਹੇ ਰਾਈਟ ਵਿੰਗ ਆ ਔਰ ਪ੍ਰਧਾਨ ਮੰਤਰੀ ਸਾਹਿਬ ਦੇ ਨਾਲ ਉਹਨਾਂ ਦੀ ਫੋਟੋ, ਉਹਨਾਂ ਦੇ ਫਾਲੋਅਰ ਆ, ਤੁਹਾਨੂੰ ਕਿਉਂ Kulwinder Kaur ਦੀ ਮਾਂ ਬਣਾ ਕੇ ਪੇਸ਼ ਕੀਤਾ ਜਾ ਰਿਹਾ ਜੀ?
ਉਹ ਤਾਂ ਉਹੀ ਦੱਸ ਸਕਦੇ ਆ ਉਹਨਾਂ ਦੀ ਕੀ ਮਨਸ਼ਾ ਹੈ ਤੇ ਕਿਸ ਮਨਸ਼ਾ ਦੇ ਨਾਲ ਇਸ ਚੀਜ਼ ਨੂੰ ਜੋੜਿਆ।
ਜੀ। ਜੀ।
ਜਦ ਤੱਕ ਮੇਰੇ ਨਾਲ ਤਾਂ ਕੋਈ ਗੱਲਬਾਤ ਕਿਸੇ ਦੀ ਹੋਈ ਨਹੀਂ, ਪੁੱਛਿਆ ਨਹੀਂ ਮੈਨੂੰ ਤੇ ਕਿ ਤੁਸੀਂ ਹੋ ਜਾਂ ਨਹੀਂ ਹੋ, ਪਰ ਉਹਨਾਂ ਦੀ ਕੀ ਮਨਸ਼ਾ, ਉਹ ਕਿਉਂ ਚਾਹੁੰਦੇ ਆ ਜਾਂ ਕਿਹਨੂੰ ਕਿਹਨੂੰ ਜੋੜ ਕੇ ਕਰਨਾ ਚਾਹੁੰਦਾ, ਉਹ ਤਾਂ ਉਹਨਾਂ ਦਾ ਆਪਣੇ ਕਿਰਦਾਰ ਤੋਂ ਹੀ ਝਲਕਦਾ ਹੈ ਵੀ ਜੋ ਪਾਇਆ ਤਾਂ ਬਿਨਾਂ ਕਿਸੇ ਤਸੱਲੀ ਤੋਂ ਤੁਸੀਂ ਕਹਿੰਦਾ ਕਿਸੇ ਨੂੰ ਕਿਸੇ ਨਾਲ ਕਿਵੇਂ ਜੋੜ ਸਕਦੇ ਹੋ।
ਜੀ। ਜੀ। ਜੀ।
ਜੀ।
ਤੇ ਦੂਜਾ ਇਹ ਸਵਾਲ ਇਹ ਹੈ ਕਿ ਜੋ ਵਾਕਿਆ ਵਾਪਰਿਆ ਹੈਗਾ ਜੀ ਏਅਰਪੋਰਟ ਤੇ kangana ranaut ਵਾਲਾ ਜੀ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਜੀ। ਦੇਖੋ ਜੀ, ਉਹਦੇ ਵਿੱਚ ਮੈਂ ਇਹ ਕਹਿੰਦੀ ਆ ਕਿ ਅਜੇ ਕੁੜੀ ਦੀ ਬਿਆਨ ਸਾਹਮਣੇ ਨਹੀਂ ਆਇਆ ਕੋਈ ਵੀ।
ਜੀ। ਜੀ।
ਕੁੜੀ ਨਾ ਟੀਵੀ ਦੇ ਸਾਹਮਣੇ ਆਈ ਹੈ, ਨਾ ਉਹਦੀ ਕੋਈ ਕਾਲ ਰਿਕਾਰਡਿੰਗ ਆਈ ਹੈ।
ਜੀ।
ਜਿੰਨਾ ਚਿਰ ਇੱਕ EMPLOYEES ਦੇ ਮੂੰਹੋਂ ਕੋਈ ਗੱਲ ਨਾ ਸੁਣੀ ਜਾਵੇ, ਉਸ ਤੇ ਮੈਨੂੰ ਲੱਗਦਾ ਕਿਸੇ ਤਰ੍ਹਾਂ ਦੀ ਵੀ ਟਿੱਪਣੀ ਕਰਨੀ ਮੈਂ ਉਸ ਨੂੰ ਸਾਰਥਕ ਨਹੀਂ ਸਮਝਦੀ।
ਜੀ। ਜੀ।
ਪਰ ਜੋ ਦੋ ਦੋ ਤਿੰਨੇ ਤਰ੍ਹਾਂ ਦੀਆਂ ਗੱਲਾਂ ਆ ਰਹੀਆਂ ਨੇ, ਜੇਕਰ ਤੁਸੀਂ VIP ਹੋ ਤਾਂ VIP ਰਸਤੇ ਤੋਂ ਜਾਓ, ਜੇਕਰ ਤੁਸੀਂ ਆਮ ਪੈਸੇਂਜਰ ਹੋ ਤਾਂ ਆਮ ਪੈਸੇਂਜਰ ਦੇ ਲਈ ਜੋ ਪ੍ਰੋਟੋਕੋਲ ਹੈ ਉਹ ਸਭ ਨੂੰ ਫੋਲੋ ਕਰਨਾ ਹੋਏਗਾ।
ਜੀ। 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 ਜੀ।
ਜੇ ਤੁਸੀਂ ਕਿਸੇ ਦੇ ਨਾਮ ਨੂੰ ਲੈ ਕੇ ਜਾਂ ਕਿਸੇ ਦੇ ਧਰਮ ਨਾਲ ਜੋੜ ਕੇ ਕਿਸੇ ਨੂੰ ਬਦਤਮੀਜ਼ੀ ਨਾਲ ਬੋਲਦੇ ਹੋ ਤਾਂ ਸਾਹਮਣੇ ਵਾਲੇ ਦੀ ਭਾਵਨਾ ਨੂੰ ਕਿੰਨੀ ਕੁ ਠੇਸ ਪਹੁੰਚਦੀ ਉਹ ਕੋਈ ਬਿਆਨ ਕਰ ਸਕਦਾ।
ਜੀ। ਜੀ। ਜੀ।
ਔਰ ਹੁਣ ਮੈਂ ਕੁਛ ਸੁਣ ਵੀ ਰਹੀ ਸੀਗੀ, ਉਸ ਦੇ ਬ੍ਰਦਰ ਦਾ ਬਿਆਨ, ਉਹ ਕਹਿ ਰਹੇ ਸੀ ਕਿ ਮੈਂ USA ਤੋਂ ਆਇਆ ਹੂੰ, ਹੁਣੇ ਮੈਂ ਦੇਖ ਰਹੀ ਸੀਗੀ, ਤੇ ਉਹ ਕਹਿ ਰਹੇ ਆ ਵੀ ਅਜੇ ਤੱਕ ਇਹੋ ਜਿਹੀ ਕੋਈ ਵੀਡੀਓ ਸਾਹਮਣੇ ਨਹੀਂ ਆਈ ਜਿਹਦੇ ਵਿੱਚ ਥੱਪੜ ਮਾਰਿਆ ਜਾ ਰਿਹਾ ਹੋਵੇ।
ਜੀ। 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 ਜੀ।
ਤਾਂ ਇਸ ਲਈ ਉਸ ਦੇ ਬਾਰੇ ਕੁਝ ਵੀ ਕਹਿਣਾ ਜਲਦਬਾਜ਼ੀ ਹੋਏਗੀ, ਜਦੋਂ ਤੱਕ ਉਸ CISF ਦੀ ਜਵਾਨ ਵੱਲੋਂ ਆਪਣੇ ਮੂੰਹ 'ਤੇ ਕੋਈ ਗੱਲ ਸਾਹਮਣੇ ਨਹੀਂ ਆਉਂਦੀ।
ਨਹੀਂ, ਇੱਕ ਹੋਰ ਸਵਾਲ ਹੈ ਕਿ ਲੋਕੀ ਕਹਿੰਦੇ ਕਿ ਇਹਨੇ ਵੀ ਕਿਸਾਨਾਂ ਮਾਵਾਂ ਭੈਣਾਂ ਬਾਰੇ ਬੜੇ ਸ਼ਬਦ ਬੋਲੇ, ਇਸ ਕਰਕੇ ਇਹਨੂੰ ਸਬਕ ਮਿਲ ਗਿਆ ਹੈਗਾ ਜੀ, ਇਹਨੇ ਬਹੁਤ ਮਾੜੇ ਬੋਲ ਬੋਲੇ ਸੀ।
ਜੋ ਇਹਨੇ ਮਾੜੇ ਬੋਲ ਬੋਲੇ ਸੀ, ਉਹ ਬਹੁਤ ਹੀ ਨਿੰਦਣਯੋਗ ਬੋਲੇ ਸੀ।
ਜੀ।
ਉਸ ਟਾਈਮ ਵੀ ਇਹਦੀ ਨਿੰਦਾ ਹੋਈ ਸੀ, ਅੱਜ ਵੀ ਨਿੰਦਾ ਹੈ ਔਰ ਨਿੰਦਾ ਹੋ ਰਹੀ ਹੈ ਔਰ ਨਿੰਦਾ ਹੋਣੀ ਵੀ ਚਾਹੀਦੀ ਹੈ।
ਜੀ। ਜੀ। ਜੀ।
ਜੇਕਰ ਉਸਨੇ ਅੰਦਰ CISF ਦੀ ਜਵਾਨ ਦੀ ਵੀ ਇਨਸਲਟ ਕੀਤੀ ਹੈ ਜਾਂ ਲੋਕਾਂ ਦੇ ਕਹਿਣ ਅਨੁਸਾਰ ਜੋ ਸ਼ਬਦਾਂ ਦੀ ਵਰਤੋਂ ਕੀਤੀ ਹੈ, ਉਹ ਵੀ ਬਹੁਤ ਨਿੰਦਣਯੋਗ ਹੈ।
ਜੀ। ਜੀ। ਜੀ ਜੀ।
ਤੁਸੀਂ ਕਿਸੇ ਦੀ ਵੀ ਸੈਲਫ ਰਿਸਪੈਕਟ ਤੇ ਹਮਲਾ ਕਰੋਗੇ ਤਾਂ ਆਪਣੇ ਬਚਾਅ 'ਚ ਕੁਝ ਵੀ ਕਰੇਗਾ।
ਜੀ। ਜੀ ਜੀ।
ਉਹ ਹੈ ਨਾ, ਮਤਲਬ ਤੁਸੀਂ ਕਿਸੇ ਨੂੰ ਵੀ ਇਸ ਚੀਜ਼ ਨੂੰ ਲੈ ਕੇ ਕਰੋਗੇ ਤਾਂ ਉਹ ਗਲਤ ਹੈ। ਤਾਂ ਬਟ ਮੈਂ ਇਹ ਕਹਿੰਦੀ ਹਾਂ ਕਿ ਜਦੋਂ ਤੱਕ ਅਸੀਂ ਇਹ ਕੁੜੀ ਨੂੰ ਆਪਣੇ ਮੂੰਹੋਂ ਸੁਣਿਆ ਨਹੀਂ, ਤਾਂ ਉਹਦੇ ਬਾਰੇ ਕਿਸੇ ਵੀ ਤਰ੍ਹਾਂ ਦੀ ਰਾਏ ਦੇਣਾ ਮੈਂ ਸਹੀ ਨਹੀਂ ਸਮਝਦੀ।
ਜੀ। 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 ਜਿਹੜੀ kangana ranaut ਆ, ਜਿਹੜੇ MP ਬਣ ਚੁੱਕੇ ਨੇ BJP ਦੇ, ਉਹਨਾਂ ਦੀ ਮਾਤਾ ਕਹਿੰਦੀ ਕਿ ਮੇਰੀ ਧੀ ਨੇ ਪਹਿਲਾਂ ਹੀ ਮਾਫੀ ਮੰਗ ਲਈ ਸੀ ਤੇ ਹੁਣ ਕਿਉਂ ਥੱਪੜ ਮਾਰਿਆ?
ਹੁਣ ਉਹਦੀ ਮਾਂ ਕੀ ਕਹਿੰਦੀ ਹੈ, ਉਹਦੀ ਧੀ ਨੇ ਮਾਫੀ ਮੰਗੀ ਹੁੰਦੀ ਤਾਂ ਰੋਜ਼ ਕੋਰਟ ਕਚਹਿਰੀ ਚੱਕਰ ਨਾ ਜਾਂਦੀ।
ਜੀ।
ਜੇ ਉਹਨੇ ਮਾਫੀ ਮੰਗੀ ਹੁੰਦੀ ਤਾਂ ਸੱਚੀ ਮੁੱਚੀ ਉਹ ਗਿਲਟੀ ਹੁੰਦੀ, ਤਾਂ ਜੋ ਸ਼ਬਦ ਹੁਣ ਵੀ ਬੋਲੇ ਨੇ ਪੰਜਾਬ 'ਚ ਆਤੰਕਵਾਦ, ਜੇ ਮੰਨ ਲਓ ਤੇਰੀ ਮੇਰੀ ਕਿਸੇ ਦੀ ਤੂ ਤੂ ਮੈਂ ਮੈਂ ਹੋ ਗਈ, ਥੱਪੜ ਦੇ ਨਾਲ ਆਤੰਕਵਾਦ ਦਾ ਕੀ ਸੰਬੰਧ ਹੈ?
ਜੀ। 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 ਜੀ।
ਤੁਸੀਂ ਕਿਸੇ ਦੀ ਆਤਮਾ ਨੂੰ ਜਲੀਲ ਕਰ ਰਹੇ ਹੋ, ਕਿਸੇ ਦੀ ਸੈਲਫ ਰਿਸਪੈਕਟ ਨੂੰ ਠੇਸ ਪਹੁੰਚਾ ਰਹੇ ਹੋ, ਉਹ ਜੇ ਆਪਣੇ ਬੱਚਾ ਨੇ ਕੁਝ ਕੀਤਾ ਹੈ ਤਾਂ ਉਸ ਦੇ ਲਈ ਉਸ ਸਟੇਟ ਦੇ ਜੋ ਬੇਸਿਕ ਹਾਲਾਤ ਆ, ਉਹਦੇ ਉੱਪਰ ਕਿਵੇਂ ਤੁਸੀਂ ਮਤਲਬ ਉਸਨੂੰ ਨਿਸ਼ਾਨਦੇਹੀ ਕਰ ਸਕਦੇ ਹੋ?
ਜੀ। ਜੀ।
ਇੱਕ ਮੈਂਬਰ ਪਾਰਲੀਮੈਂਟ ਜੋ ਬਣੀ ਹੈ ਤਾਂ ਉਸਦੇ ਸ਼ਬਦਾਂ ਦੀ ਵੀ ਇੱਕ ਮਰਿਆਦਾ ਹੋਣੀ ਚਾਹੀਦੀ ਹੈ, ਇੱਕ ਜ਼ਿੰਮੇਵਾਰੀ ਹੈ ਉਸਦੀ ਕਿ ਉਸਨੇ ਕਿੰਨੇ ਕੁ ਸ਼ਬਦਾਂ ਦੀ ਮਰਿਆਦਾ ਰੱਖਣੀ ਹੈ, ਕਿੱਥੇ ਬੋਲਣਾ, ਕਿੰਨੀ ਗੱਲ ਕਰਨੀ ਹੈ।
ਜੀ। ਜੀ।
ਉਹ ਇੱਕ ਸਟੇਟ 'ਤੇ ਕਿੱਦਾਂ ਨਿਸ਼ਾਨਾ, ਪੂਰੀ ਸਟੇਟ ਨੂੰ ਕਿੱਦਾਂ ਨਿਸ਼ਾਨਾ ਬਣਾ ਸਕਦੇ?
ਜੀ। ਜੀ।
ਉਹ ਗਲਤ ਹੈ।
ਤੁਹਾਨੂੰ ਲੱਗਦਾ ਹੈ ਕਿ ਜਾਣਬੁੱਝ ਕੇ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ?
ਇਹ ਜੋ ਉਹਨੇ ਬੋਲਿਆ ਉਸ ਤੋਂ ਹੀ ਜਾਪਦਾ ਜਾਣ ਬੂਝ ਕੇ।
ਜੀ।
ਅੱਜ ਤੁਸੀਂ ਖਬਰ ਦੇ ਵਿੱਚ ਦੇਖੋ, ਜਿਹੜਾ ਮੈਨੂੰ ਜੋੜ ਕੇ ਜੋੜਿਆ, ਉਹਦੇ ਵਿੱਚ ਖਾਲਿਸਤਾਨੀ ਰੋ ਸਾਰਾ ਉਹ ਚੀਜ਼ਾਂ ਕਿੱਦਾਂ ਜੋੜ ਕੇ ਘੁਮਾਈ ਗਈ ਹੈ, ਉਹ ਤਸਵੀਰਾਂ ਦਿਖਾ ਕੇ।
ਜੀ। ਜੀ।
ਤਾਂ ਇਹ ਕਿੱਦਾਂ ਇਹ ਸਭ ਕੁਝ ਪ੍ਰੋਪੇਗੈਂਡੇ ਦੇ ਰਾਹੀਂ ਲੋਕ ਕਰ ਰਹੇ ਹੈ, ਉਹ ਕਿਸੇ ਤੋਂ ਛੁਪਿਆ ਨਹੀਂ ਹੈ
ਜੀ। ਜੀ।
ਜੀ।
ਤੇ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਹੁਣ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ, ਕੀ ਉਹਨਾਂ ਦੇ ਖਿਲਾਫ ਤੁਸੀਂ ਲੀਗਲੀ ਕਾਰਵਾਈ ਕਰੋਗੇ ਜੀ?
ਉਹਦੇ ਬਾਰੇ ਅਜੇ ਮੈਂ ਆਪਣੀ ਟੀਮ ਨਾਲ ਰਾਏ ਕਰੂੰਗੀ, ਕਿਉਂਕਿ ਅੱਜ ਹੀ ਮੇਰੇ ਕੋਲੇ ਆਈ ਹੈ ਤੇ ਕੱਲ੍ਹ ਨੂੰ ਸਾਡਾ ਆਫਿਸ ਖੁੱਲ੍ਹੇਗਾ ਤੇ ਆਫਿਸ ਦੇ ਵਿੱਚ ਆਪਣੀ ਟੀਮ ਦੇ ਨਾਲ ਜੋ ਰਾਏ ਬਣ ਕੇ ਆਏਗੀ, ਉਸ ਹਿਸਾਬ ਨਾਲ ਅਸੀਂ ਅਗਲਾ ਕਦਮ ਉਠਾਵਾਂਗੇ।
ਜੀ। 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 ਸਿਰਫ ਇਹ ਇਹਨਾਂ ਨੇ ਹੀ ਵਾਇਰਲ ਕੀਤੀ ਕਿ ਹੋਰ ਵੀ ਗਾਂਹ ਜਿਹੜੇ ਰਾਈਟ ਵਿੰਗ ਵਾਲੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਉਹਨਾਂ ਵੱਲੋਂ ਕੀਤੀ ਗਈ ਹੈ ਜੀ?
ਅਜੇ ਮੇਰੇ ਕੋਲ ਇੱਕ ਹੀ ਆਈ ਹੈ ਕਾਪੀ, ਕਿਸੇ ਨੇ ਮੈਨੂੰ ਭੇਜੀ ਹੈ, ਪਰ ਮੈਨੂੰ ਕਈਆਂ ਨੇ ਦੱਸਣ ਤੋਂ ਪਤਾ ਲੱਗਾ ਵੀ ਕਈ ਲੋਕਾਂ ਨੇ ਟੈਗ ਕਰਕੇ ਜਾਂ ਹੋਰ ਉਰਾਂ ਪਰਾਂ ਕਈ ਥਾਂ 'ਤੇ ਪਾਈ ਹੋਈ ਹੈ ਜੀ।
ਜੀ। ਜੀ। ਇਹ ਪਤਾ ਲੱਗਿਆ ਕਿ ਜਿਨ੍ਹਾਂ ਨੇ ਵਾਇਰਲ ਕੀਤੀ ਹੈ ਜਤਿੰਦਰ ਪ੍ਰਤਾਪ ਸਿੰਘ ਕਿੱਥੋਂ ਦੇ ਰਹਿਣ ਵਾਲੇ ਨੇ, ਜਾਂ ਕੋਈ BJP ਦੇ ਕੋਈ ਲੀਡਰ ਨੇ ਜਾਂ ਕੋਈ MLA ਨੇ, ਕੌਣ ਹੈ?
ਨਹੀਂ, ਮੈਂ ਇਸ ਸੰਬੰਧ ਅਜੇ ਇੰਨੀ ਗਹਿਰਾਈ 'ਚ ਗਈ ਨਹੀਂ, ਮੈਂ ਪੂਰਾ ਉਹਨੂੰ ਪ੍ਰੋਫਾਈਲ ਨੂੰ ਦੇਖਿਆ ਨਹੀਂ।
ਜੀ।
ਤੇ ਪਰ ਇੰਨਾ ਮੈਂ ਦੇਖਿਆ ਕਿ ਉਹ ਮੋਦੀ ਸਾਹਿਬ ਦੇ ਫੋਲੋਵਰ ਨੇ।
ਜੀ, ਨਹੀਂ, ਉਹਨਾਂ ਨੇ ਉਹ ਨਵੀਂ ਉਹ ਜੀ ਫਾਈਲ ਖੋਲ ਕੇ ਬੈਠਾ, ਉਹ ਕਹਿ ਰਹੇ ਨੇ ਮੋਦੀ ਸਮਰਥਕ travelled in 68 countries, want to see world, blessed to be followed by Shri Narendra Modi ji, PM of India, proud to be a Hindu.
ਜੀ, ਉਹ ਤਾਂ ਫੋਟੋ ਤੋਂ ਹੀ ਲੱਗਦਾ। ਜੀ। ਜੀ।
ਇਹ ਉਹ ਆ ਜਿਨ੍ਹਾਂ ਨੇ ਤੁਹਾਡੀ ਇਹ ਵੀਡੀਓ ਪੁਰਾਣੀ ਕੋਈ ਜਿਹੜੀ ਤੁਸੀਂ ਦੱਸ ਰਹੇ ਵਾਇਰਲ ਕੀਤੀ ਆ।
ਹਾਂਜੀ, 2020 ਦੀ ਹੈ।
ਤੇ ਇਹ ਜਿਹੜੇ ਲੋਕ ਨੇ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ ਜਿਹੜੇ ਲਿਖਦੇ ਨੇ ਕਿ ਮੋਦੀ ਸਮਰਥਕ ਆ ਜੀ?
ਦੇਖੋ, ਕੋਈ ਕਿਸੇ ਦਾ ਸਮਰਥਕ ਰਹੇ, ਉਸ ਦਾ ਆਪਣਾ ਅਧਿਕਾਰ ਹੈ, ਪਰ ਕੋਈ ਕਿਸੇ ਨੂੰ ਬਿਨਾਂ ਮਤਲਬ ਕਿਸੇ ਨਾਲ ਜੋੜ ਕੇ ਬਦਨਾਮ ਕਰੇ ਜਾਂ ਆਪਣੇ ਫੋਲੋਵਰ ਵਧਾਉਣ ਦੇ ਲਈ ਤੁਸੀਂ ਕਿਸੇ ਨੂੰ ਵੀ ਕਿਸੇ ਦੇ ਨਾਲ ਕਿਸੇ ਦੀ ਤਸਵੀਰ ਜੋੜ ਕੇ ਐਦਾਂ ਦਾ ਕੰਮ ਕਰੋ, ਉਹ ਗਲਤ ਹੈ।
ਜੀ। ਜੀ। ਜੀ।
ਜੀ।
ਚਲੋ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਆਪਣਾ ਪੱਖ ਰੱਖਿਆ, ਧੰਨਵਾਦ।
ਓਕੇ, Thank you.
ਹੁਣ ਸਵਾਲ ਹੈ ਕਿ ਜਿਸ ਸ਼ਖਸ ਨੇ ਊਸ਼ਾ ਰਾਣੀ ਹੋਣਾ ਦੀ ਵੀਡੀਓ ਵਾਇਰਲ ਕੀਤੀ ਆ, ਉਹ ਅਸਲ ਦੇ ਵਿੱਚ ਪ੍ਰਧਾਨ ਮੰਤਰੀ ਦੇ ਬਹੁਤ ਵੱਡੇ ਫਾਲੋਅਰ ਨੇ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਵੀ ਉਹਨਾਂ ਨੂੰ ਆਪਣੇ ਟਵਿੱਟਰ ਅਕਾਊਂਟ ਤੇ ਫੋਲੋ ਕੀਤਾ ਹੈ। ਸਵਾਲ ਇਹ ਕਿ ਆਖਰ ਕਿਉਂ ਅਜਿਹੇ ਜਾਣਬੁੱਝ ਕੇ ਬੀਜੇਪੀ ਦੇ ਲੀਡਰ ਤੇ ਬੀਜੇਪੀ ਦੇ ਸਮਰਥਕ ਪੰਜਾਬ ਨੂੰ ਜਾਂ ਪੰਜਾਬ ਦੇ ਲੀਡਰਾਂ ਨੂੰ ਬਦਨਾਮ ਕਰ ਰਹੇ ਨੇ? ਕਿਉਂਕਿ kangana ranaut ਨੇ ਇੱਥੋਂ ਤੱਕ ਕਹਿ ਦਿੱਤਾ ਕਿ ਪੰਜਾਬ ਵਿੱਚ ਅੱਤਵਾਦੀਆਂ ਦਾ ਗੜ੍ਹ ਆ। ਇੱਕ ਥੱਪੜ ਦਾ ਮਸਲਾ ਅੱਤਵਾਦੀਆਂ ਨਾਲ ਕਿਵੇਂ ਜੋੜ ਕੇ ਦੇਖਿਆ ਜਾ ਸਕਦਾ? ਹਾਲਾਂਕਿ ਇਸ ਮਸਲੇ ਦੇ ਵਿੱਚ kangana ranaut ਦੀ ਦੁਨੀਆ ਭਰ ਦੇ ਵਿੱਚ ਥੂ ਥੂ ਹੋਈ ਹੈ, ਲੇਕਿਨ ਫਿਰ ਵੀ ਬੀਜੇਪੀ ਦੇ ਕਈ ਅਜਿਹੇ ਲੀਡਰ ਨੇ ਜਿਹੜੇ ਪੰਜਾਬ ਪ੍ਰਤੀ ਜ਼ਹਿਰ ਘੋਲਦੇ ਰਹਿੰਦੇ ਨੇ। ਫਿਲਹਾਲ ਸਾਨੂੰ ਦਿਓ ਆਗਿਆ, ਇਸੇ ਤਰ੍ਹਾਂ ਦੇਖਦੇ ਰਹੋ ABC Punjab. ਧੰਨਵਾਦ।